ਵੈਸੇ ਤਾਂ ਬਚਪਨ ਤੋਂ ਹੀ ਸਾਡੇ ਮਤਲਬ ਘਰ ਦੇ ਸਾਨੂੰ ਸਪੋਰਟਸ ਐਕਟੀਵਿਟੀਆਂ ਕਰਾਉਂਦੇ ਰਹਿੰਦੇ ਸੀਗੇ। ਤੇ 2006 ਦੇ ਵਿੱਚ ਮੈਂ ਤਰਨ ਤਾਰਨ ਮਤਲਬ ਕਿ ਜੁਆਇਨ ਕਰ ਲਿਆ ਸੀਗਾ ਸਰਦਾਰ ਜਸਬੀਰ ਸਿੰਘ ਜੀ ਮਿੰਟੂ, ਗੋਲਡ ਹੈਲਥ ਕਲੱਬ ਵਾਲੇ। ਉਹਨਾਂ ਕੋਲੋਂ ਮੈਂ ਪਾਵਰ ਲਿਫਟਿੰਗ ਦੀ 2006 'ਚ ਸ਼ੁਰੂਆਤ ਕੀਤੀ ਸੀ। ਫਿਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਜਿਹੜੇ ਮਤਲਬ ਕਿ ਵਿਜ਼ੀਬਲ ਇੰਪੇਅਰਡ ਖਿਡਾਰੀ ਆ, ਉਹਨਾਂ ਦੀਆਂ ਵੱਖਰੀਆਂ ਗੇਮਾਂ ਹੁੰਦੀਆਂ ਵਾ। ਫਿਰ ਮੈਂ 2008 ਦੇ ਵਿੱਚ ਮਤਲਬ ਕਿ ਇੱਧਰ ਆ ਗਿਆ ਸੀਗਾ। ਤੇ ਉਦੋਂ ਮੈਂ ਐਥਲੈਟਿਕ ਕਰਨੀ ਸ਼ੁਰੂ ਕਰਤੀ, ਸ਼ਾਟ ਪੁੱਟ, ਡਿਸਕਸ, ਫਿਰ ਪਾਵਰ ਲਿਫਟਿੰਗ ਵੀ ਇੱਧਰ ਆ ਗਈ। ਪਾਵਰ ਲਿਫਟਿੰਗ ਵੀ ਆਪਾਂ ਵਧੀਆ ਕਰ ਰਹੇ ਹਾਂ ਹੁਣ ਤੱਕ। ਇਹ ਵਿਜ਼ੀਬਲੀ ਇੰਪੇਅਰਡ ਦੀ ਜਿਹੜੀ ਆ ਨੈਸ਼ਨਲ ਗੇਮਸ ਹੋਈਆਂ ਸੀਗੀਆਂ, ਜੋ ਇੰਡੀਅਨ ਬਲਾਈਂਡ ਸਪੋਰਟਸ ਐਸੋਸੀਏਸ਼ਨ ਨੇ ਜਿਹੜੀਆਂ ਗੁਜਰਾਤ ਦੇ ਨਡਿਆੜ ਸ਼ਹਿਰ ਵਿਖੇ ਜਿਹੜੀ ਆ ਕਰਾਈਆਂ ਸੀਗੀਆਂ, ਤੇ ਉਹਦੇ ਵਿੱਚੋਂ ਆਪਾਂ ਡਿਸਕਸ ਤੇ ਸ਼ਾਟ ਪੁੱਟ ਦੇ ਵਿੱਚੋਂ ਦੋ ਗੋਲਡ ਲੈ ਕੇ ਆਏ ਜੀ। ਜੇ ਆਪਾਂ ਗੱਲ ਕਰੀਏ ਘਰਦਿਆਂ ਦੀ ਸਪੋਰਟ ਦੀ, ਤੇ ਹੁਣ ਤੱਕ ਜੋ ਕੁਝ ਵੀ ਆਪਾਂ ਕੀਤਾ ਵਾ, ਘਰਦਿਆਂ ਦੀ ਸਪੋਰਟ ਨਾਲ ਹੀ ਕੀਤਾ ਵਾ। ਤੁਹਾਨੂੰ ਪਤਾ ਕਿ ਗੇਮਾਂ ਮਹਿੰਗੀਆਂ ਵਾ। ਮੰਨ ਕੇ ਚੱਲੋ ਵੀ ਇੱਕ ਪਲੇਅਰ ਦਾ, ਜੋ international player ਆ, ਮੈਂ ਲੋ ਲੈਵਲ ਦੀ ਗੱਲ ਕਰਦਾ, ਘੱਟ ਤੋਂ ਘੱਟ ਗਰੀਬੀ ਦਾਅਵੇ 'ਚ ਵੀ ਵੇਖੀਏ ਤੇ ਘੱਟ ਤੋਂ ਘੱਟ ਇੱਕ ਦਿਨ ਦਾ 1000 ਰੁਪਈਆ ਜਿਹੜਾ ਖਰਚਾ ਬੰਦੇ ਨੂੰ ਚਾਹੀਦਾ ਵਾ, ਜੇ ਤੁਸੀਂ ਇੰਟਰਨੈਸ਼ਨਲ ਲੈਵਲ ਦੀ ਤਿਆਰੀ ਕਰਨੀ ਆ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕਾਜੀਵਾਲ ਵਿੱਚ ਪਹੁੰਚੇ ਹਾਂ ਤੇ ਇੱਕ ਇੰਟਰਨੈਸ਼ਨਲ ਖਿਡਾਰੀ ਦੇ ਘਰ ਪਹੁੰਚੇ ਹਾਂ, ਜਿਨ੍ਹਾਂ ਨੇ ਸਿਲਵਰ, ਬ੍ਰੌਂਜ਼ ਤੇ ਗੋਲਡ ਮੈਡਲਾਂ ਦਾ ਢੇਰ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ। ਤਾਂ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਆ ਕਿ ਅੱਖਾਂ ਦੀ ਰੋਸ਼ਨੀ ਉਹਨਾਂ ਦੀ 20% ਆ, ਪਰ ਫਿਰ ਵੀ ਇੰਟਰਨੈਸ਼ਨਲ ਲੈਵਲ ਤੇ ਖੇਡ ਚੁੱਕੇ ਨੇ। ਤਾਂ ਕਈ ਗੋਲਡ ਮੈਡਲ ਜਿਹੜੇ ਉਹਨਾਂ ਨੇ ਆਪਣੇ ਨਾਂ ਕੀਤੇ ਨੇ, ਤਾਂ ਨੌਕਰੀ ਵੀ ਹਾਸਲ ਕੀਤੀ ਆ। ਆਪਾਂ ਗੱਲਬਾਤ ਕਰਕੇ ਜਾਣਦੇ ਆ ਕਿੰਨਾ ਚਿਰ ਹੋ ਗਿਆ ਇਹ ਸ਼ੁਰੂ ਕੀਤੀ ਨੂੰ ਗੇਮ, ਕਿਹੜੀ ਕਿਹੜੀ ਗੇਮ ਵਿੱਚ ਉਹ ਜਿੱਤ ਕੇ ਆਏ ਨੇ ਤੇ ਕਿਹੜੀ ਕਿਹੜੀ ਗੇਮ ਉਹ ਖੇਡਦੇ ਨੇ। ਆਓ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜੀ ਤੁਹਾਡਾ Punjab news ਤੇ ਜੀ ਆਇਆਂ ਨੂੰ ਆਖਦੇ ਆ ਜੀ।
Punjab news ਦੀ ਸਾਰੀ ਟੀਮ ਦਾ ਅਸੀਂ ਆਪਣੇ ਘਰ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਤੇ ਤੁਹਾਡੀ ਟੀਮ ਦਾ।
ਸਰ, ਆਪਣਾ ਨਾਂ ਤੇ ਆਪਣੇ ਪਿੰਡ ਜ਼ਿਲ੍ਹੇ ਦਾ ਨਾਮ ਜ਼ਰੂਰ ਦੱਸਿਓ ਪਹਿਲਾਂ।
ਸਰ, ਮੇਰਾ ਪਿੰਡ ਕਾਜੀਵਾਲ ਆ ਜੀ, ਜੋ ਬਲਾਕ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਉਂਦਾ ਜੀ।
ਨਾਮ ਹੀ ਆਪਣਾ ਦੱਸਿਓ।
ਮੇਰਾ ਨਾਮ ਤ੍ਰਿਪਤਪਾਲ ਸਿੰਘ ਆ ਜੀ।
ਸਰ, ਕਿਹੜੀ ਗੇਮ ਖੇਡਦੇ ਹੋ ਤੇ ਕਿਹਦੇ ਵਿੱਚੋਂ ਗੋਲਡ ਜਿਹੜਾ ਮੈਡਲ ਜਿੱਤ ਕੇ ਲਿਆਂਦਾ ਤੁਸੀਂ?
ਸਰ, ਮੈਂ ਤਿੰਨ ਗੇਮ ਕਰ ਰਿਹਾ ਜੀ, ਜਿਹਦੇ ਵਿੱਚ ਪਾਵਰ ਲਿਫਟਿੰਗ, ਜੂਡੋ ਤੇ ਐਥਲੈਟਿਕ। ਤੇ ਫਿਲਹਾਲ ਮੈਂ ਹੁਣ ਸ਼ਾਟ ਪੁੱਟ ਤੇ ਡਿਸਕਸ ਦੇ ਵਿੱਚੋਂ ਦੋ ਗੋਲਡ ਲੈ ਕੇ ਆਇਆ ਵਾਂ। ਇਹ ਵਿਜ਼ੀਬਲੀ ਇੰਪੇਅਰਡ ਦੀ ਜਿਹੜੀ ਆ ਨੈਸ਼ਨਲ ਗੇਮਸ ਹੋਈਆਂ ਸੀਗੀਆਂ, ਜੋ ਇੰਡੀਅਨ ਬਲਾਈਂਡ ਸਪੋਰਟਸ ਐਸੋਸੀਏਸ਼ਨ ਨੇ ਜਿਹੜੀਆਂ ਗੁਜਰਾਤ ਦੇ ਨਡਿਆੜ ਸ਼ਹਿਰ ਵਿਖੇ ਜਿਹੜੀ ਆ ਕਰਾਈਆਂ ਸੀਗੀਆਂ, ਤੇ ਉਹਦੇ ਵਿੱਚੋਂ ਆਪਾਂ ਡਿਸਕਸ ਤੇ ਸ਼ਾਟ ਪੁੱਟ ਦੇ ਵਿੱਚੋਂ ਦੋ ਗੋਲਡ ਲੈ ਕੇ ਆਇਆ ਜੀ ਮੈਂ।
ਸਰ, ਕਿੰਨਾ ਚਿਰ ਹੋ ਗਿਆ, ਕਿਵੇਂ ਸ਼ੁਰੂਆਤ ਹੁੰਦੀ ਆ? ਕਿਉਂਕਿ ਜ਼ਿਆਦਾਤਰ ਅਸੀਂ ਵੇਖਿਆ ਹੌਸਲਾ ਹੀ ਹਾਰ ਜਾਂਦੇ ਆ ਜੇ ਲੋਕ ਕਹਿੰਦੇ ਵੀ ਮੇਰੀ ਨਿਗਾਹ ਘੱਟ ਆ ਜੀ, ਮੈਂ ਕੁਝ ਕਰ ਹੀ ਨਹੀਂ ਸਕਦਾ। ਇੱਥੋਂ ਤੱਕ ਪਹੁੰਚਣ ਦਾ ਰਾਜ ਤੇ ਕਿਵੇਂ ਸ਼ੁਰੂਆਤ ਜਿਹੜੀ ਹੋਈ?
ਸ਼ੁਰੂਆਤ ਜੀ ਮੈਂ ਪਾਵਰ ਲਿਫਟਿੰਗ 2006 ਤੋਂ ਸ਼ੁਰੂ ਕਰ ਦਿੱਤੀ ਸੀਗੀ। ਵੈਸੇ ਤਾਂ ਬਚਪਨ ਤੋਂ ਹੀ ਸਾਡੇ ਮਤਲਬ ਘਰ ਦੇ ਸਾਨੂੰ ਸਪੋਰਟਸ ਐਕਟੀਵਿਟੀਆਂ ਕਰਾਉਂਦੇ ਰਹਿੰਦੇ ਸੀਗੇ ਅਤੇ 2006 ਦੇ ਵਿੱਚ ਮੈਂ ਤਰਨ ਤਾਰਨ ਮਤਲਬ ਕਿ ਜੁਆਇਨ ਕਰ ਲਿਆ ਸੀਗਾ ਸਰਦਾਰ ਜਸਬੀਰ ਸਿੰਘ ਜੀ ਮਿੰਟੂ, ਗੋਲਡ ਹੈਲਥ ਕਲੱਬ ਵਾਲੇ, ਉਹਨਾਂ ਕੋਲੋਂ ਮੈਂ ਪਾਵਰ ਲਿਫਟਿੰਗ ਦੀ 2006 'ਚ ਸ਼ੁਰੂਆਤ ਕੀਤੀ ਸੀ।
ਅੱਛਾ ਜੀ। ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਜਿਹੜੇ ਮਤਲਬ ਕਿ ਵਿਜ਼ੀਬਲ ਇੰਪੇਅਰਡ ਖਿਡਾਰੀ ਆ, ਉਹਨਾਂ ਦੀਆਂ ਵੱਖਰੀਆਂ ਗੇਮਾਂ ਹੁੰਦੀਆਂ ਵਾ। ਫਿਰ ਮੈਂ 2008 ਦੇ ਵਿੱਚ ਮਤਲਬ ਕਿ ਇੱਧਰ ਆ ਗਿਆ ਸੀਗਾ ਅਤੇ ਉਦੋਂ ਮੈਂ ਐਥਲੈਟਿਕ ਕਰਨੀ ਸ਼ੁਰੂ ਕਰਤੀ, ਸ਼ਾਰਟ ਪੁੱਟ, ਡਿਸਕਸ। ਫਿਰ ਪਾਵਰ ਲਿਫਟਿੰਗ ਵੀ ਇੱਧਰ ਆ ਗਈ। ਪਾਵਰ ਲਿਫਟਿੰਗ ਵੀ ਆਪਾਂ ਵਧੀਆ ਕਰ ਰਹੇ ਹੁਣ ਤੱਕ। ਪਾਵਰ ਲਿਫਟਿੰਗ ਦੇ ਵਿੱਚੋਂ ਵੀ ਆਪਣੇ ਅੰਤਰਰਾਸ਼ਟਰੀ ਜਿਹੜੀਆਂ ਵਰਲਡ ਗੇਮਸ ਹੁੰਦੀਆਂ ਵਾ ਵਿਜ਼ੀਬਲ ਇੰਪੇਅਰਡ ਦੀਆਂ, ਉਹਦੇ ਵਿੱਚੋਂ ਚਾਰ ਮੈਂ ਪਾਰਟੀਸਪੇਟ ਕਰ ਚੁੱਕਾ ਚਾਰ ਵਾਰ ਵਰਲਡ ਗੇਮਸ ਦੇ ਵਿੱਚ, 11, 15, 19 ਅਤੇ 23 ਦੇ ਵਿੱਚ।
ਹੂੰ ਹੂੰ ਹੂੰ
ਅਤੇ ਜਿਹਦੇ ਵਿੱਚੋਂ 2015 ਵਿੱਚ ਜਿਹੜਾ ਸਾਊਥ ਕੋਰੀਆ ਸਿਓਲ ਦੇ ਵਿੱਚ ਜਿਹੜੀਆਂ ਹੋਈਆਂ ਸੀਗੀਆਂ, ਉਹਦੇ ਵਿੱਚੋਂ ਦੋ ਬ੍ਰੌਂਜ਼ ਮੈਡਲ ਸੀਗੇ।
ਹੂੰ ਹੂੰ
19 ਦੇ ਵਿੱਚ ਵੀ ਦੋ ਬ੍ਰੌਂਜ਼ ਮੈਡਲ ਸੀਗੇ ਵਰਲਡ ਗੇਮਸ ਦੇ ਵਿੱਚੋਂ ਆਪਣੇ।
ਹੂੰ
ਆਪਣਾ ਇਹਨਾਂ ਦੇ ਚੱਲਦਿਆਂ ਹੀ ਫਿਰ ਮੈਂ ਮਤਲਬ ਕਿ 19 ਦੇ ਵਿੱਚ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਵੀ ਮੈਨੂੰ ਦਿੱਤਾ ਸੀਗਾ, ਜੋ ਆਪਣਾ ਖੇਡ ਦਾ ਪੰਜਾਬ ਦਾ ਸਭ ਤੋਂ ਵੱਡਾ ਅਵਾਰਡ ਆ।
ਹੂੰ ਹੂੰ
ਅਤੇ ਨਾਲ ਨਾਲ ਐਥਲੈਟਿਕ ਚੱਲਦੀ ਰਹੀ। ਐਥਲੈਟਿਕ ਦੇ ਵਿੱਚੋਂ ਵੀ ਮੇਰੇ ਕਾਫੀ ਮਤਲਬ ਕਿ ਹਰ ਵਾਰ ਨੈਸ਼ਨਲ ਦੇ ਵਿੱਚੋਂ ਗੋਲਡ ਆਉਂਦਾ ਸੀਗਾ।
ਹੂੰ
ਅਤੇ ਜੂਡੋ ਦੇ ਵਿੱਚ ਵੀ ਮੈਂ ਪਾਰਟੀਸਪੇਟ ਕਰਕੇ ਜੂਡੋ ਦੇ ਵਿੱਚ 22 ਦੇ ਵਿੱਚ ਨੈਸ਼ਨਲ 'ਚੋਂ ਮੈਡਲ ਆਇਆ ਅਤੇ ਨਾਲ ਹੀ ਆਪਾਂ ਉੱਥੇ ਇੰਟਰਨੈਸ਼ਨਲ ਲੈਵਲ 'ਤੇ ਵੀ ਜੂਡੋ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ, ਉੱਥੇ ਸੱਤਵਾਂ ਰੈਂਕ ਰਿਹਾ ਸੀਗਾ ਮੇਰਾ।
ਹੂੰ ਹੂੰ। ਸਰ, ਇਹ ਵੀ ਜ਼ਰੂਰ ਦੱਸਿਓ ਕਿ ਘਰ ਦੇ ਵਿੱਚ ਪਹਿਲਾਂ ਵੀ ਕੋਈ ਖਿਡਾਰੀ ਸੀ, ਕਿਵੇਂ ਸ਼ੁਰੂਆਤ ਹੁੰਦੀ ਹੈ ਖੇਡ ਵਾਲੇ ਪਾਸੇ?
ਘਰ ਦੇ ਵਿੱਚ ਤਾਂ ਖਿਡਾਰੀ ਤਾਂ ਸਾਡੇ ਨਾ ਚਾਚਾ ਜੀ ਸਰਦਾਰ ਨਰਿੰਦਰ ਸਿੰਘ ਹੁਣੀ ਅਤੇ ਮਨਜਿੰਦਰ ਸਿੰਘ ਹੁਣੀ, ਜਿਹੜਾ ਉਹ ਘੋਲ ਵਗੈਰਾ ਡਹਿੰਦੇ ਹੁੰਦੇ ਸੀ ਘਰੇ, ਅਤੇ ਉਹਨਾਂ ਨੇ ਮਤਲਬ ਕਿ ਸਾਨੂੰ ਵੀ ਵੇਟ ਵਗੈਰਾ ਘਰੇ ਰੱਖਿਆ ਸੀਗਾ, ਸਾਨੂੰ ਵੇਟ ਵੂਟ ਚੁਕਾਉਂਦੇ ਹੁੰਦੇ ਸੀਗੇ।
ਹੂੰ ਹੂੰ
ਅਤੇ ਨਾਲ ਮੇਰੇ ਦਾਦਾ ਜੀ ਵੀ ਮਤਲਬ ਕਿ ਪਹਿਲੋਂ ਵਧੀਆ ਮਤਲਬ ਕਿ ਸਪੋਰਟਸ ਲਵਰ ਸੀਗੇ, ਆਪ ਵੀ ਪੱਥਰ ਵਗੈਰਾ ਚੁੱਕਦੇ ਸੀਗੇ ਅਤੇ ਉਹਨਾਂ ਨੇ ਸ਼ੁਰੂ ਤੋਂ ਹੀ ਮਤਲਬ ਕਿ ਵਧੀਆ ਖੁਰਾਕ ਖਰੂਕ ਆਪਾਂ ਨੂੰ ਖਵਾਈ ਅਤੇ ਵਧੀਆ ਐਕਟੀਵਿਟੀਆਂ ਸਾਡੀਆਂ ਬੱਚਿਆਂ ਦੀਆਂ ਕਰਵਾਉਂਦੇ ਰਹਿੰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਬਚਪਨ ਤੋਂ ਹੀ ਸ਼ੌਂਕ ਜਿਹਾ ਸੀਗਾ, ਖੇਡ ਵਾਲੇ ਬੰਨੇ ਰੁਝਾਨ ਸੀ।
ਹੂੰ
ਅਤੇ ਜਿਵੇਂ ਆਪਾਂ ਨੂੰ ਪਤਾ ਲੱਗਾ ਕਿ ਇੱਦਾਂ ਮਤਲਬ ਕਿ ਜਿਹੜੀ ਗੇਮ 'ਚ ਆਪਾਂ ਫਿੱਟ ਬੈਠਦੇ ਹਾਂ, ਉੱਧਰ ਆਪਾਂ ਮਿਹਨਤ ਕਰਨੀ ਸ਼ੁਰੂ ਕਰਤੀ।
ਹੂੰ
ਫਿਰ ਜਿਵੇਂ ਜਿਵੇਂ ਵੀ ਆਪਾਂ ਨੂੰ ਪਲੇਟਫਾਰਮ ਮਿਲਦੇ ਰਹੇ, ਆਪਾਂ ਉਵੇਂ ਉਵੇਂ ਆਪਣੇ ਆਪ ਨੂੰ ਮਤਲਬ ਕਿ ਅੱਗੇ ਲੈ ਕੇ ਆਏ ਅਤੇ ਹੁਣ ਤੱਕ ਚੱਲ ਰਹੇ ਹਾਂ।
ਹੂੰ। ਕਿੱਥੇ ਕਿੱਥੇ ਖੇਡ ਕੇ ਆਏ ਤੇ ਕਿੱਥੇ ਕਿੱਥੇ ਜਾਣ ਦਾ ਮੌਕਾ ਮਿਲਿਆ, ਇਹ ਵੀ ਜ਼ਰੂਰ ਦੱਸਿਓ ਜੀ।
ਖੇਡ ਕੇ ਤਾਂ ਜੀ ਜੇ ਗੱਲ ਕਰੀਏ ਨੈਸ਼ਨਲ ਦੀ, ਤਾਂ ਨੈਸ਼ਨਲ ਦੇ ਜਿਹੜੇ ਨੋਰਮਲ ਖਿਡਾਰੀ ਆ, ਜਿਵੇਂ ਤੁਹਾਡੇ ਵਾਂਗ ਹੁੰਦੇ ਸੀ ਨੋਰਮਲ ਖਿਡਾਰੀ, ਉਹਨਾਂ ਦੇ ਵਿੱਚ ਵੀ ਮੇਰਾ ਨੈਸ਼ਨਲ ਦੇ ਵਿੱਚੋਂ ਇੰਟਰ ਸਟੇਟ ਸਿਲਵਰ ਮੈਡਲ ਸੀਗਾ, junior national medal, federation cup medal ਅਤੇ ਸਟੇਟ ਚੈਂਪੀਅਨ ਹਰ ਵਾਰ ਰਹਿੰਦਾ ਸੀਗਾ ਮੈਂ।
ਹੂੰ
ਅਤੇ ਫਿਰ ਜੇ ਗੱਲ ਕਰੀਏ ਵਿਜ਼ੀਬਲ ਮਤਲਬ ਕਿ ਗੇਮਾਂ ਦੀ, ਪੈਰਾ ਗੇਮਾਂ ਦੀ ਜਾਂ ਬਲਾਈਂਡ ਗੇਮਾਂ ਦੀ, ਉਹਦੇ ਵਿੱਚੋਂ ਵੀ ਮੈਂ ਨੈਸ਼ਨਲ ਦੇ ਵਿੱਚੋਂ ਵੀ 8 ਵਾਰ।
ਹੂੰ ਹੂੰ।